ਸੋ ਹਾਂਜੀ, ਗੱਲ ਤੂੜੀ ਦੇ ਰੇਟਾਂ ਤੇ ਕਰਦੇ ਹਾਂ ਜੀ। ਤੂੜੀ ਬਾਰੇ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਮਿਲਦਾ ਰਹੇ। ਸੋ ਕੀ ਰੇਟ ਚੱਲਦਾ ਏ, ਕਿੰਨੇ ਕੁ ਦੀ ਹੋ ਸਕਦੀ ਆ, ਅੱਗੇ ਵਧਣ ਦੇ ਚਾਂਸ ਹੈਗੇ ਨੇ ਜਾਂ ਨਹੀਂ, ਗੱਲ ਕਰਦੇ ਹਾਂ ਉਹਦੇ ਬਾਰੇ। ਕੀ ਰੇਟ ਚੱਲਦਾ ਹੁਣ ਫੇਰ ਤੂੜੀ ਦਾ?
ਉਹ ਵੀ ਤਿੰਨ ਸੌ ਸੱਤਰ ਰੱਖਦੇ।
ਤਿੰਨ ਸੌ ਸੱਤਰ। ਹੋ ਫੇਰ ਕੀ ਲੱਗਦਾ ਹੁਣ ਤੂੜੀ ਤਾੜੀ ਵਧੂਗਾ ਕਿ ਨਹੀਂ?
ਵੱਧ ਵੀ ਸਕਦਾ, ਘੱਟ ਵੀ ਸਕਦਾ।
ਹੈ
ਦੇਖੋ ਸਮੇਂ ਦਾ ਕੀ ਪਤਾ ਯਾਰ।
ਹੈ ਕੁਛ ਲੋਕ ਵੀ ਰੱਖਣ ਤੂੜੀ ਤਾੜੀ ਮਾੜੀ ਮੋਟੀ, ਵੀ ਵਧੂਗਾ ਰੇਟ ਘਟੂਗਾ ਵੀ ਫੇਰ ਤਾਂ ਵੇਚ ਦੇਣਾ।
ਇੱਥੇ ਕੇ ਹੋਊਗਾ ਯਾਰ,
ਵਾਧਾ ਨਹੀਂ ਹੈਗਾ ਵੀ।
ਅੱਛਾ ਜੀ, ਤਿੰਨ ਸੌ ਸੱਤਰ ਜਣੀ ਲਾਸਟ ਐਤਕੀ ਹੈ।
ਉਹ ਇੱਥੇ ਕੇ ਖੜੂ ਉਹ। ਹਾਂ, ਚਾਰ ਸੌ ਦੀ ਬੱਸ।
ਅੱਛਾ, ਸਿਆਲਾਂ ਤੱਕ ਹੈ।
ਹਾਂ, ਵੀਹ ਤੀਹ ਰੁਪਏ ਹੋਰ ਵਾਧੂ, ਉਹ ਵੀ ਜੇ ਉੱਧਰ ਵਧੂ ਤਾਂ ਹੈ।
ਮੰਡੀ 'ਚ ਗਾਹਾਂ ਕੀ ਰੇਟ ਚੱਲੀ ਜਾਂਦਾ ਉੱਥੇ?
ਪੰਜ ਪੰਜ ਦਾ।
ਅੱਛਾ, ਉੱਥੇ ਪੰਜ ਸੌ ਹੈ, ਘਰਾਂ 'ਚ ਸਾਢੇ ਤਿੰਨ ਸੌ ਹੈ। ਕਿਆ ਕੁਇੰਟਲ ਲੈ ਜਾਂਦੇ ਹੋ ਪਾ ਕੇ?
ਬਾਈ ਨੇ ਸੋਲਾਂ ਸਤਾਰਾਂ।
ਰੋਜ਼ ਦੇ ਹੈ। ਹੁਣ ਸਾਰੀ ਚੱਕਣੀ ਹੈ ਇਹ?
ਸਾਰੀ ਨਹੀਂ ਚੱਕਣੀ, ਇੱਕ ਅੱਧਾ ਗੇੜਾ ਹੀ, ਇੱਕ ਗੇੜਾ ਹੋਰ ਭਰਨਾ ਵਾ ਦੋ।
ਹੂੰ, ਅੱਛਾ।